ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਨਿਸ਼ਾਨ ਸਿੰਘ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਦੋਸਤੋ। ਕਾਫੀ ਪਸ਼ੂ ਜਿਹੜੇ ਦੋਸਤੋ ਇਸ ਘਰੋਂ ਆਪਾਂ ਤੁਹਾਨੂੰ ਦਿਖਾਏ ਆ ਪਹਿਲੀਆਂ ਵੀਡੀਓ ਦੇ ਵਿੱਚ, ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਮੱਝਾਂ, ਇੱਕ ਝੋਟੀ ਜਿਹੜੀ ਹੋਵੇਗੀ ਦੋਸਤੋ ਤੇ ਇੱਕ ਵਹਿੜ ਦਿਖਾ ਦਾਂਗੇ। ਆਲਮੋਸਟ ਪਸ਼ੂ ਜਿੰਨੇ ਵੀ ਆ ਦੋਸਤੋ ਸਾਰੇ ਸੂਏ ਸਵਾਏ ਆ। ਪ੍ਰੋਪਰ ਇਨਫੋਰਮੇਸ਼ਨ, ਪੂਰੀ ਡਿਟੇਲ ਜਿਹੜੀ ਆ ਉਹ ਵੀਰ ਨਿਸ਼ਾਨ ਦੇ ਨਾਲ ਗੱਲਬਾਤ ਕਰ ਲਾਂਗੇ। ਸੋ ਸਟੈਪ ਬਾਏ ਸਟੈਪ ਜਿਹੜੀ ਦੋਸਤੋ ਆਪਾਂ ਇਕੱਲੇ ਇਕੱਲੇ ਪਸ਼ੂ ਦੀ ਜਿਹੜੀ ਆ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ, ਤੇ ਜਿਹੜੇ ਵੀਰ ਕੋਈ ਨਵੇਂ ਨੇ, ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤੀ ਆ, ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਤੁਸੀਂ ਪ੍ਰੈਸ ਕਰ ਲਿਆ ਕਰੋ ਦੋਸਤੋ, ਤਾਂ ਜੋ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਜਾਣ ਸਭ ਤੋਂ ਪਹਿਲਾਂ। ਆਓ ਕਰਦੇ ਹਾਂ ਗੱਲਬਾਤ ਬਾਈ ਨਿਸ਼ਾਨ ਦੇ ਨਾਲ। ਸਭ ਤੋਂ ਪਹਿਲਾਂ ਵੀਰੇ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਵੀਰੇ?
ਹਾਂ ਜੀ, ਕਿਰਪਾ ਜੀ ਵਾਹਿਗੁਰੂ ਜੀ।
ਹੋਰ ਨਿਸ਼ਾਨ ਭਾਈ, ਪਸ਼ੂ ਆਪਾਂ ਪਿਛਲੀ ਵੀਡੀਓ ਪਾਈ ਸੀ, ਹੋ ਗਏ ਸੀ ਸੇਲ?
ਹਾਂਜੀ ਹਾਂਜੀ ਵੀਰ ਜੀ, ਨਾਲ ਦੀ ਨਾਲ ਹੀ ਪਸ਼ੂ ਸੇਲ ਹੋ ਗਏ।
ਠੀਕ ਆ।
ਹਾਂਜੀ।
ਅੱਜ ਤਕਰੀਬਨ ਮੱਝਾਂ, ਝੋਟੀਆਂ ਤੇ ਇੱਕ ਵੈੜ, ਸਾਰੇ ਪਸ਼ੂ ਸੂਏ ਸਵਾਈ ਆ।
ਹਾਂ, ਇੱਕ ਝੋਟੀ ਗੱਭਣ ਆ ਜੀ ਪਹਿਲਣ।
ਇੱਕ ਗੱਬਣ, ਪਹਿਲਣ ਝੋਟੀ ਸੂਣੀ ਉਹ।
ਹਾਂਜੀ, ਪਹਿਲਣ ਝੋਟੀ।
ਠੀਕ ਹੈ ਜੀ।
ਹਾਂਜੀ।
ਇੱਕ ਪਹਿਲਣ ਝੋਟੀ ਆ ਦੋਸਤੋ, ਫਸਟ ਟਾਈਮਰ ਸੂਗੀ, ਉਹ ਗੱਬਣ, ਉਹ ਤੀਜੇ ਨੰਬਰ ਤੇ ਆਪਾਂ ਵੇਰਵਾ ਲੈ ਲਾਂਗੇ ਉਹਦਾ ਵੀ। ਸੋ ਪਹਿਲੇ ਨੰਬਰ ਤੇ ਨਿਸ਼ਾਨ ਭਾਈ ਕਰੀਏ ਸਟਾਰਟ। ਇਸ ਪਹਿਲੇ ਨੰਬਰ ਮੱਝ ਤੋਂ ਕੀ ਇਨਫੋਰਮੇਸ਼ਨ ਹੈ ਜੀ?
ਇਹ ਵੀਰ ਜੀ ਦੂਜੇ ਸੂਏ ਝੋਟੀ ਆ ਜੀ, ਤੇ ਸੂਈ ਨੂੰ ਅੱਜ 10-12 ਦਿਨ ਹੋ ਗਏ ਇਹਨੂੰ।
ਹਾਂਜੀ। 10-12 ਦਿਨ ਸਮਾਂ, ਸੂਆ ਦੂਜਾ, ਬੱਚਾ ਕੀ ਆ ਗਿਆ ਥੱਲੇ?
ਹਾਂਜੀ, ਹੋ ਗਿਆ ਜੀ। ਹਾਂਜੀ, ਤੇ ਬੱਚਾ ਮਗਰ ਕੱਟਾ ਆ ਗਿਆ ਜੀ।
ਮਗਰ ਕੱਟਾ ਦੋਸਤੋ, ਠੀਕ ਆ। ਤੇ ਸੂਆ ਦੂਜਾ ਤੇ 10-12 ਦਿਨ ਦਾ ਸਮਾਂ ਹੋ ਗਿਆ। ਤੇ ਕਿੰਨਾ ਕੁ ਹੁਣ ਹਾਜ਼ਰ ਦੁੱਧ ਕਿੰਨਾ ਜੀ?
ਹੁਣ ਵੀਰ ਜੀ 13 ਲੀਟਰ ਦੁੱਧ ਹੈ ਇਹਦੇ।
ਬਿਲਕੁਲ ਐਨ ਠੰਡਾ ਜਿਹੜਾ।
ਹਾਂ ਹਾਂਜੀ ਹਾਂਜੀ, ਕੋਈ 12 ਲੀਟਰ ਦੀ ਆਪਾਂ ਗਾਰੰਟੀ ਦੇ ਦਾਂਗੇ ਵੀਰ, ਜੇ ਕਿਤੇ ਕਿਸੇ ਨੇ ਆਨਲਾਈਨ ਮੰਗਵਾਉਣੀ ਹੋਵੇ।
ਠੀਕ ਹੈ ਜੀ।
ਹਾਂਜੀ,
12 ਲੀਟਰ ਦੀ ਭਰਾਵੋ ਗਰੰਟੀ ਵੀਰ ਨਿਸ਼ਾਨ ਕਹਿੰਦਾ ਵੀ ਦਵਾਂਗੇ। ਸੋ 13 ਲੀਟਰ ਆ, ਘਰੇਲੂ ਚੁਆਈ ਆ। ਬਾਕੀ ਠੰਡਾ ਕਰਕੇ ਕਈ ਵਾਰ ਝੱਗ ਵਾਲਾ ਕਾਊਂਟ ਨਹੀਂ ਕਰਦੇ, ਬਿਲਕੁਲ ਠੰਡਾ ਕਰਕੇ 12 ਕਿਲੋ ਦੁੱਧ ਤੁਸੀਂ ਚੋ ਕੇ ਲੈ ਕੇ ਜਾ ਸਕਦੇ ਹੋ, ਤਸੱਲੀ ਦੋ ਡੰਗ ਕਰਕੇ। ਬੱਚਾ ਥੱਲੇ ਦੇ ਕੱਟੀ, ਕੱਟੀ ਸੀ ਨਾ, ਕੱਟਾ ਮੇਲ ਕਾਫ ਆ।
ਕੱਟਾ ਜੀ।
ਸੋ ਬਾਕੀ ਹਵਾਨਾ ਲੇਵਾ ਤੁਸੀਂ ਆ ਦੇਖੋ ਜੀ, ਠੀਕ ਆ। ਬਿਲਕੁਲ ਵੀਡੀਓ ਦੇ ਵਿੱਚ ਜਿਹੜੀ ਦੋਸਤੋ ਧਾਰਾਂ ਦੀ ਚਵਾਈ ਵੀ ਆਪਾਂ ਤੁਹਾਨੂੰ ਕਰਕੇ ਦਿਖਾਈ ਆ। ਸੋ ਤਸੱਲੀ ਦੇ ਨਾਲ ਨਾਲ ਚਵਾਈ ਦੇਖ ਲਓ, ਜਿੰਨੀਆਂ ਜਿੰਨੀਆਂ ਧਾਰਾਂ ਮਾਰ ਕੇ ਦਿਖਾਈਆਂ। ਉਸ ਤੋਂ ਬਾਅਦ ਤੁਸੀਂ ਆਪਦੀ ਦੋ ਟਾਈਮ ਜਿਹੜੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਆਪਦੀ ਦੋ ਡੰਗ ਚਵਾਈ ਤੁਸੀਂ ਵੀ ਕਰਕੇ ਦੇਖ ਸਕਦੇ ਹੋ। ਆਹ ਬੈਕ ਸਾਈਡ ਤੋਂ ਥਣ ਆ, ਬਿਲਕੁਲ ਸਾਈਜ਼ ਵੇਖੋ ਥਣ ਦਾ, ਬਿਲਕੁਲ ਮੁੱਠੀ ਵਾਲਾ, ਹੱਥੀ ਚਵਾਈ ਵਾਲਾ, ਤੇ ਹਵਾਨਾ ਲੇਵਾ ਤੁਸੀਂ ਵੇਖ ਸਕਦੇ ਹੋ। ਤੇ ਬਾਕੀ ਨਿਸ਼ਾਨ ਭਾਈ ਚਵਾ ਕਿਦਾਂ?
ਬਹੁਤ ਚੰਗੀ ਜੀ ਸੰਧੂ ਸਾਹਿਬ, ਕੋਈ ਭੂਰ ਨਹੀਂ, ਛੱਟਾ ਨਹੀਂ, ਪੋਲੀ।
ਵਧੀਆ,
ਇਹ ਆਪਣੀ ਕਈ ਵਾਰ ਭੈਣਾਂ ਨੇ ਵੀ ਚੋਣੀਆਂ ਹੁੰਦੀਆਂ, ਜਿਹੜਾ ਮਰਜ਼ੀ ਚੋਵੇ।
ਠੀਕ ਆ। ਹਾਂਜੀ ਹਾਂਜੀ, ਠੀਕ ਆ।
ਹਾਂਜੀ
ਚਵਾਈ ਜਿਹੜਾ ਮਰਜ਼ੀ ਵੀਰ ਕਰ ਲੇ, ਠੀਕ ਆ ਜੀ।
ਹਾਂਜੀ,
ਤੇ ਠੀਕ ਆ, ਬਾਕੀ ਇਹਨੂੰ ਆਪਾਂ ਇੱਕ ਵਾਰੀ ਨਾ ਖੋਲ ਕੇ ਵੀ ਤੋੜ ਕੇ ਤਸੱਲੀ ਨਾਲ ਦਿਖਾ ਦਾਂਗੇ ਤੁਹਾਨੂੰ। ਤੇ ਬਾਕੀ ਸਿੰਗੀ ਸੁੰਗੀ ਵਧੀਆ ਦੋਸਤੋ, ਬਾਡੀ ਸਟਰਕਚਰ ਚੰਗਾ, ਭਾਰੀ ਵਜਨ ਵੱਟੇ ਵਾਲੀ ਦੋਸਤੋ ਇਹ ਝੋਟੀ ਆ, ਠੀਕ ਆ। ਨਾੜ ਨੂੜ ਦੋਵਾਂ ਪਾਸੇ ਤੁਹਾਨੂੰ ਦਿਖਾਊਂਗਾ, ਚੈੱਕ ਕਰਾਊਂਗਾ। ਤੇ ਪੂਛ ਵੀ ਵੇਖੋ, ਜਿਵੇਂ ਕਹਿੰਦੇ ਨਾ ਵੀ ਕਈ ਨਾ ਬਰੀਡ ਵਾਲਾ ਪਸ਼ੂ ਬਿਲਕੁਲ ਧਰਤੀ ਨਾਲ ਟੱਚ ਕਰਦੀ, ਬਿਲਕੁਲ ਪੂਛ ਆ। ਆਓ ਖੋਲ ਕੇ ਦਿਖਾਓ ਜੀ।
ਸਰੀਰਕ ਢਾਂਚਾ ਕਾਫੀ ਖੁੱਲ੍ਹਾ ਹੈ, ਠੀਕ ਹੈ ਜੀ। ਪਿੱਠ ਪੁੱਠੇ ਵੱਲੋਂ ਵੇਖੋਗੇ ਤੁਸੀਂ, ਉਚਾਈ ਵੇਖੋਗੇ, ਵੇਲ ਵੇਖੋਗੇ, ਹਰ ਪੱਖ ਤੋਂ ਪੂਰੀ ਹੈ। ਬਾਕੀ ਤੋਰਾ ਥੋੜ੍ਹਾ ਜਿਹਾ ਚਲਾ ਕੇ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ। ਕੱਦ ਬੁੱਤ ਜਿਹੜਾ ਦੋਸਤੋ ਵੱਡਾ ਹੈ ਝੋਟੀ ਦਾ, ਠੀਕ ਆ। ਬਾਕੀ ਹਵਾਨੇ ਦਾ ਸਟਰਕਚਰ ਚੰਗਾ ਕਾਫੀ ਤੇ ਮੂੰਹ ਮੱਥਾ ਸਿੰਗੀ ਆ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਸਿੰਗ ਦੀ ਗੁਲਾਈ ਕਾਫੀ ਵਧੀਆ, ਰਾਊਂਡ ਸ਼ੇਪ ਦੇ ਵਿੱਚ ਛੋਟਾ ਜਿਹਾ ਸਿੰਗ ਆ ਤੇ ਸੱਜੇ ਖੱਬਿਓਂ ਹਵਾਨਾ ਥਣ ਤੁਸੀਂ ਜਿਹੜਾ ਵੇਖ ਲਓ। ਲੈ ਜਾਓ ਜੀ, ਲੈ ਜਾਓ, ਠੀਕ ਹੈ ਜੀ। ਚੌਰਸ ਲੇਵਾ ਤੇ ਕੁਆਲਿਟੀ ਅਡਰ ਦੀ ਜਿਹੜੀ ਆ ਦੋਸਤੋ ਕੋਈ 13-14 ਲੀਟਰ ਦਾ ਵਿਖਾਲਾ ਹੈ। ਬਾਕੀ ਹੁਣ ਮੌਕੇ ਤੇ ਜਿਹੜਾ ਦਸਵਾਂ ਦਿਨ ਹੈ ਅੱਜ ਸੂਈ ਨੂੰ, 10 ਦਿਨਾਂ ਦੇ ਦੌਰਾਨ ਵੀਰ ਕਹਿੰਦਾ ਵੀ 12 ਲੀਟਰ ਕੋਈ ਵੀਰ ਧਾਰ ਨਾ ਮਾਰੇ। ਸੋ ਬਾਕੀ ਆ ਜਿਹੜਾ ਤੁਸੀਂ ਥਣ ਚੱਡਾ ਵੇਖੋ ਇੱਕ ਵਾਰੀ ਫੇਰ। ਨਿਸ਼ਾਨ ਬਾਈ, ਕੀ ਮੁੱਲ ਇਹਦਾ, ਰੇਟ ਕੀ ਪੜਤਾ ਹੈਗਾ?
ਮੁੱਲ ਤੇ ਸੰਧੂ ਸਾਹਿਬ ਇਹਦਾ 1.10 ਕਰਦੇ ਆ, 1.5 ਦੀ ਝੋਟੀ ਦੇ ਦਾਂਗੇ।
ਹਾਂਜੀ, 1.5 ਦੀ।
ਹਾਂਜੀ, ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
1,05,000 ਦੀ ਜਿਹੜੀ ਦੋਸਤੋ ਵੀਰਾਂ ਦਾ ਵੀ ਇਹ ਹਾਂ ਨਾ, ਠੀਕ ਹੈ, ਝੋਟੀ ਦੇ ਦਿਆਂਗੇ। ਬਾਕੀ ਆਓ ਵਿਜ਼ਿਟ ਕਰੋ, ਤਸੱਲੀ ਕਰੋ, ਵੇਖੋ, ਠੀਕ ਹੈ ਜੀ। ਥੋੜ੍ਹੀ ਬਹੁਤੀ ਕੋਈ ਗੁੰਜਾਇਸ਼ ਹੋਈ ਮੌਕੇ ਤੋਂ ਵੀ ਨਿਕਲ ਜੂਗੀ। ਬਾਕੀ ਵੱਡੇ ਕੱਦ ਕਾਠ ਦੀ ਹੈ, ਠੀਕ ਹੈ, ਜ਼ਰੂਰ ਇਹ ਧਿਆਨ 'ਚ ਰੱਖ ਲਿਓ। ਇਸ ਤੋਂ ਬਾਅਦ ਇੱਕ ਤੁਹਾਨੂੰ niliravi ਦੀ ਇੱਕ ਤੁਹਾਨੂੰ ਅਗਲੀ ਜਿਹੜੀ ਦੋਸਤੋ ਇਹ ਮੱਝ ਦਿਖਾ ਦਿੰਦੇ ਆ। ਟੇਢੇ ਕੱਟ ਦੇ ਵਿੱਚ ਆ, ਭੋਡੀ ਆ, ਠੀਕ ਹੈ, ਸਿੰਗੋਂ ਭੋਡੀ ਆ ਤੇ ਸੂਆ ਪੁੱਛਦੇ ਆ। ਨਿਸ਼ਾਨ ਭਾਈ, ਸੂਆ ਕਿੰਨਵਾਂ ਹੋਊਗੀ?
ਇਹ ਵੀਰ ਜੀ ਦੂਜੇ ਸੂਏ ਝੋਟੀ ਆ ਜੀ।
ਦੂਜੇ ਸੂਏ ਵੀ?
ਹਾਂਜੀ।
ਅੱਛਾ ਜੀ, ਦਿਨ ਕਿੰਨੇ ਕੁ ਹੋਏ ਸੂਈ ਨੂੰ?
ਦਿਨ ਇਹਨੂੰ ਜੀ, ਇਹਨੂੰ 10-12 ਦਿਨ ਹੋ ਗਏ ਸੂਈ ਨੂੰ।
10-12 ਦਿਨ।
ਅਜੇ ਮੈਲਾ ਅੱਜ ਲੱਗੀ ਆ ਮਾਰਨੇ, ਅੱਜ ਥੋੜਾ ਮੈਲਾ ਇਹਨੇ ਮਾਰਿਆ ਤੇ ਹੁਣ ਤੁਰੀ ਆ ਮੈਲੇ ਤੋਂ।
ਠੀਕ ਹੈ। ਮੈਲਿਓ ਦੋਸਤੋ ਅੱਜ ਤੁਰੀ ਹੈ, ਠੀਕ ਹੈ, ਅੱਜ 12ਵਾਂ 11ਵਾਂ 12ਵਾਂ ਦਿਨ ਇੱਥੇ ਜਿਹੜਾ ਸਮਾਂ ਹੋ ਗਿਆ ਤੇ ਟੇਢੇ ਕੱਟ ਦੇ ਵਿੱਚ ਆ, niliravi ਦੀ ਆ, ਠੀਕ ਹੈ ਜੀ। ਤੇ ਸਿੰਗ ਨਹੀਂ ਹੈਗੇ, ਸਿੰਗੋਂ ਭੋਡੀ ਆ, ਬੇਸ਼ੱਕ ਤੁਸੀਂ ਆ ਵੇਖ ਸਕਦੇ ਹੋ, ਠੀਕ ਆ। ਤੇ ਬੱਚਾ ਥੱਲੇ ਕੱਟੀ ਹੈ ਜੀ?
ਹਾਂਜੀ, ਕੱਟੀ ਜੀ।
ਕੱਟੀ ਆ ਥੱਲੇ, ਆਹ ਵੇਖ ਸਕਦੇ ਹੋ, ਨਾਲ ਹੀ ਬੱਚਾ ਬੱਚਾ ਆਹ ਕੱਟੀ ਆ, ਠੀਕ ਆ। ਤੇ ਆਹ ਵੇਖੋ ਥਣ ਲੇਵਾ। ਤੇ ਦਿਨ ਨਿਸ਼ਾਨ ਭਾਈ 10 ਕੁ ਦੱਸਿਆ ਸੂਈ ਨੂੰ, ਤੇ ਕਿੰਨਾ ਕੁ ਹੁਣ ਚਵਾ ਦਾਂਗੇ 2 ਦਿਨ ਦੇ ਕੋਲ?
ਆ 10-12 ਦਿਨ ਹੋ ਗਏ ਹੁਣ। ਹੁਣ 10 ਲੀਟਰ ਦੁੱਧ ਆਈ ਇਸ ਵੇਲੇ।
10 ਲੀਟਰ ਵੀ ਬਿਲਕੁਲ ਐਂ ਠੰਡਾ ਹੀ ਇਹ ਵੀ ਕਰਕੇ, ਠੀਕ ਆ।
ਹਾਂਜੀ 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 ਹਾਂਜੀ
ਥਣ ਤੁਹਾਨੂੰ ਪੂਰਾ ਨੋਕ ਵਾਲਾ ਤੇ ਚਾਰੇ ਥਣਾਂ ਦਾ ਵਿੱਥ ਵਿਰਲ ਜਿਹੜਾ ਦੋਸਤੋ ਸਪੇਸ ਵਿੱਚ ਤੁਸੀਂ ਆ ਵੇਖ ਲਓ, ਠੀਕ ਆ।
ਹਾਂਜੀ।
ਚੰਗੀ ਸਪੇਸ ਆ ਥਣਾਂ ਦੀ। ਬਾਕੀ ਖੋਲ ਕੇ ਮੈਂ ਤੋੜ ਕੇ ਤੁਹਾਨੂੰ ਦਿਖਾਉਣਾ ਇੱਕ ਵਾਰੀ। ਤੇ ਆਓ ਜੀ ਖੋਲ ਕੇ, ਖੋਲ ਦਿਓ ਝੋਟੀ ਨੂੰ।
ਠੀਕ ਹੈ ਜੀ। ਬਾਕੀ ਸਕਿਨ ਵਾਈਜ਼ ਵੇਖੋਗੇ ਤੇ ਤਾਂ ਵੀ ਦੋਸਤੋ ਬਿਲਕੁਲ ਪਤਲੇ ਪਿੰਡੇ ਦੀ ਆ, ਠੀਕ ਆ। ਚਮੜੀ ਬਿਲਕੁਲ ਪਤਲੀ ਤੇ ਥਣ ਸਾਈਜ਼ ਵਿੱਚ ਅਗਲੇ ਪਿਛਲੇ ਥਣ ਸਾਈਜ਼ ਵਿੱਚ ਬਰਾਬਰ ਨੇ। ਬਾਕੀ ਚੁਵਾਈ ਕਰਕੇ ਤੁਸੀਂ ਆਪਦੀ ਤਸੱਲੀ ਕਰ ਲਿਓ ਤੇ ਕੱਦ ਕਾਠ ਵੀ ਪੂਰਾ, ਠੀਕ ਆ। ਸੋਹਣੇ ਕੱਦ ਕਾਠ ਦੇ ਵਿੱਚ ਆ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਵੱਡੀਆਂ ਝੋਟੀਆਂ ਮੱਝਾਂ ਦੇ ਵਿੱਚ ਜਿਹੜੀ ਤੁਸੀਂ ਇਸ ਨੂੰ ਕਾਊਂਟ ਕਰ ਸਕਦੇ ਹੋ। ਤੇ ਥਣ ਲੇਵੇ ਦੀ ਪੂਰੀ ਸਫਾਈ ਆ, ਠੀਕ ਆ ਜੀ, ਕੋਈ ਸ਼ੱਕ ਨਹੀਂਗਾ। ਪੱਧਰ ਜਿਹੜਾ ਥਣ ਲੇਵਾ ਬਖਾਲਾ ਹੈਗਾ, ਪੱਧਰ ਆ ਬਿਲਕੁਲ, ਠੀਕ ਹੈ ਜੀ। 10 ਕਿਲੋ ਬਿਲਕੁਲ ਮੌਕੇ ਤੇ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਅੱਜ ਚਵਾਈ ਕਰ ਲੈਣੀ ਆ। ਮੈਲਿਓ ਚੱਲੀ ਆ, ਹੋ ਸਕਦਾ ਵੀ ਦੋਸਤੋ ਸੇਵਾ ਤੇ ਆ, 10 ਤੋਂ ਪਲੱਸ ਦੁੱਧ ਕਰ ਦੂਗੀ, ਬਾਕੀ ਸੇਵਾ ਤੇ ਆ। ਤੇ ਨਿਸ਼ਾਨ ਕਿੰਨਾ ਕੁ ਮੁੱਲ ਵੀਰ ਇਹਦਾ?
ਮੁੱਲ ਸੰਧੂ ਸਾਹਿਬ ਇਹਦਾ ਜਾਇਜ਼ ਹੀ ਕਰ ਦੇਣਾ।
ਹਾਂ।
ਮੁੱਲ 75, 72,000 ਦੀ ਝੋਟੀ ਦੇ ਦਾਂਗੇ।
ਹਾਂ ਨਾ 72 ਦੀ।
ਹਾਂਜੀ।
ਠੀਕ ਹੈ।
ਦੁੱਧ 12 ਲੀਟਰ ਦੀ ਝੋਟੀ ਚਵਾ ਜੂ।
ਠੀਕ ਹੈ ਜੀ।
ਹਾਂਜੀ।
72,000 ਦੀ ਹੈ ਭਰਾਵੋ, ਠੀਕ ਆ। 75,000 ਵੀਰ ਕਹਿੰਦਾ ਵੀ ਡਿਮਾਂਡ 75,000 ਕਰ ਲਈਏ ਭਾਵੇਂ, 72,000 ਦੀ ਜਿਹੜੀ ਇਹ ਝੋਟੀ ਵੀਰਾਂ ਦਾ ਵੀ ਦੇ ਦਾਂਗੇ, ਠੀਕ ਆ। ਬਾਕੀ ਥਣ ਚੱਡਾ ਤੁਸੀਂ ਆ ਵੇਖ ਹੀ ਲਿਆ ਤਸੱਲੀ ਦੇ ਨਾਲ ਤੇ ਚੁਵਾਈਆਂ ਤੁਸੀਂ ਆਪ ਕਰਕੇ ਦੇਖ ਲੈਣੀਆਂ। ਜਿਹੜੇ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਬੇਸ਼ੱਕ ਆਪਦੀ ਕੋਈ ਦੋ ਡੰਗ ਦੀ ਚੁਵਾਈ ਵੀਡੀਓ ਕਾਲ ਤੇ ਕਰਕੇ ਦੇਖ ਸਕਦੇ ਹੋ, ਉਹ ਵੀ ਸੰਤੁਸ਼ਟੀ ਹੋ ਜੂਗੀ। ਬਾਕੀ ਆਹ ਫੇਸ ਕੁਆਲਿਟੀ ਹੈ ਜੀ, ਠੀਕ ਆ। ਨਿਸ਼ਾਨ ਬਾਈ, ਇਸ ਤੋਂ ਬਾਅਦ ਇੱਕ ਹੋਰ ਪਹਿਲਣ ਝੋਟੀ ਅਗਲੇ ਆ ਗਈ,
ਹਾਂਜੀ, ਆ ਪਹਿਲਾਂ ਗੱਭਣ ਆ ਗਈ ਝੋਟੀ ਨੀਲੀ ਦੀ ਇਹ ਵੀ।
ਠੀਕ ਆ। ਇਹ ਅਗਲੀ ਝੋਟੀ ਜਿਹੜੀ ਦੋਸਤੋ ਨੀਲੀ ਦੀ ਝੋਟੀ ਆ, ਠੀਕ ਆ। ਅੱਖ ਉੱਖ ਵਿਖਾਵਾਂਗੇ ਤੁਹਾਨੂੰ, ਬਿੱਲੀ ਮਣਕੀ ਅੱਖ ਹੋਊਗੀ ਆ। ਮਗਰਲੇ ਪੈਰ ਧੋਤੇ ਆ ਬਿਲਕੁਲ, ਤੁਸੀਂ ਵੇਖੋਗੇ ਜਵਾਬ ਹੈਗਾ ਤੇ ਹਵਾਨੇ ਦੇ ਉੱਪਰ ਵੀ ਜਵਾਬ ਆ, ਠੀਕ ਆ।
ਠੋਡੀ ਵੀ ਸੱਜਣ।
ਠੋਡੀ ਬਿਲਕੁਲ ਤੁਸੀਂ ਵੇਖੋਗੇ, ਠੋਡੀ ਤੇ ਵੀ ਨਿਸ਼ਾਨ ਆ ਤੇ ਮਾਰਕਿੰਗ ਜਿਹੜੀ ਆ ਤੁਸੀਂ ਵੇਖੋ, ਮੱਥਾ ਬੱਲਾ, ਦੋਵੇਂ ਅੱਖਾਂ ਜਿਹੜੀਆਂ ਵਾਈਟ ਆ। ਤੇ ਪਹਿਲਾ ਸੂਆ ਸੂਗੀ ਇਹ, ਪਹਿਲਣ ਝੋਟੀ ਆ ਹੈ।
ਪਹਿਲਾਂ ਜੀ। ਹਾਂਜੀ,
ਤੇ ਨਿਸ਼ਾਨ ਬਾਈ, ਸੋ ਕਿੰਨਾ ਕੁ ਦਿਨ ਹਜੇ ਸੁਭਾਵਨਾ?
ਤਿਆਰ ਹੀ ਆ ਜੀ, ਬਸ ਦਿਹਾੜੀ ਡੰਗ ਲਊਗੀ।
ਹਾਂ, ਜਾਂਦਿਆਂ ਕੋਈ ਭੈਣ ਭਰਾ ਜੇ ਕੋਈ ਖਰੀਦਦਾਰ ਵੀ ਲੈ ਗਿਆ ਤੇ ਫਿਰ ਜਾਂਦਿਆਂ ਸੂ ਵੀ ਸਕਦੀ ਹੈ ਨਾ।
ਹਾਂਜੀ, ਸੂ ਵੀ ਸਕਦੀ ਆ, ਦਿਹਾੜੀ ਲੈ ਵੀ ਸਕਦੀ ਆ ਪਸ਼ੂ ਗੱਭਣ ਦਾ, ਚਲੋ ਦਿਹਾੜੀ ਡੰਗ ਦਾ ਹੋਵੇ।
ਬਿਲਕੁਲ ਤਿਆਰੀ ਹੈ, ਤਿਆਰੀ ਜੀ ਸਮਝ ਗਏ, ਠੀਕ ਆ।
ਹਾਂਜੀ, ਸੋਹਣੀ ਬਣੀ ਆ ਥੱਲਿਓਂ।
ਬਾਕੀ ਥਣ ਚੱਡਾ ਜਿਹੜਾ ਦੋਸਤੋ ਆ ਵੇਖੋ ਤੁਸੀਂ, ਠੀਕ ਆ। ਕੰਪੈਕਟ ਜਿਹਾ ਆਰਡਰ ਆ ਦੋਸਤੋ, ਟਾਇਟ ਲੇਵੇ ਦੀ ਤੁਸੀਂ ਲਾ ਲਓ ਵੀ ਜਿੰਨਾ ਵੀ ਲੇਵਾ ਹੈਗਾ ਨਿੱਗਰ ਲੇਵਾ, ਕੋਈ ਭਲਾਂ ਭੁਲਾਂ ਦੇ ਵਿੱਚ ਬਾਹਲੀ ਕੋਈ ਜਾਪਦੀ ਨਹੀਂ ਗੀ ਸਾਹਮਣੇ। ਤੇ ਥਣ ਥੁਣ ਦਾ ਸਾਈਜ਼ ਕਰੋ ਚੈੱਕ, ਠੀਕ ਹੈ ਜੀ। ਬਿਲਕੁਲ ਥਣ ਮੁੱਠੀ ਵਾਲਾ। ਤੇ ਆ ਮਗਰਲੇ ਪਾਸੇ ਮਾੜਾ ਸਰੂ ਹੈਗਾ ਇੱਕ ਨਾ
ਹਾਂਜੀ, ਨਹੀਂ ਉਹ ਬਸ ਵੈਸੇ ਹੀ ਉਹ ਨਿਸ਼ਾਨ ਜਿਹਾ ਮਾੜਾ ਲੱਗਾ ਵਾ, ਬਾਕੀ ਕੋਈ ਹਾਂਜੀ ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ, ਉਹ ਤਾਂ ਵੈਸੇ ਦੂਜਿਆਂ ਥਣਾਂ ਤੋਂ ਬਹੁਤ ਪਿੱਛੇ ਆ।
ਪੋਰਟ ਜੀ ਆ, ਬਾਕੀ ਉਹ 'ਚ ਹੈ ਨਾ ਚੱਲਣ ਚੁੱਲਣ ਦਾ ਤਾਂ ਸਾਰ ਕੋਈ ਨਹੀਂ ਹੈਗਾ।
ਮੋਟਰ ਚਲਾ ਲਓ।
ਲਓ ਭਰਾਵੋ, ਠੀਕ ਆ। ਬਾਕੀ ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ ਸਿੰਗੀ ਬਣਤਰ ਆਹ ਵੇਖੋ ਜੀ, ਠੀਕ ਆ ਜੀ। ਸ਼ਕੀਨੀ ਸ਼ਕੂਨੀ ਪੂਰੀ ਆ। ਸੋ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਪਹਿਲਣ ਝੋਟੀਆਂ ਖਰੀਦਣ ਦੀ, ਤੇ ਜੇਕਰ ਦੋਸਤੋ ਨੀਲੀ ਦੇ ਵਿੱਚ ਲੱਭਦੇ ਹੋ ਤਾਂ ਬਿਲਕੁਲ ਮੋਸਟ welcome ਆ। ਕਰੋ ਚੈੱਕ, ਆਹ ਬੜਾ ਬਹਿਣੀ ਵਾਲੇ ਪਾਸਿਓਂ ਥਣ ਆ ਜੀ, ਚਾਰੇ ਥਣਾਂ ਦਾ ਗੈਪ ਸਪੇਸ ਆ ਦੇਖੋ ਮਾੜਾ ਜਿਹਾ, ਬਾਕੀ ਖੋਲ ਕੇ ਤੁਹਾਨੂੰ ਇਹ ਵੀ ਤੋਰ ਕੇ ਦਿਖਾਉਣੇ ਤਸੱਲੀ ਦੇ ਨਾਲ, ਤੇ ਪਸੰਦ ਆਊਗੀ ਝੋਟੀ। ਕਾਫੀ ਵਧੀਆ ਦੋਸਤੋ, ਵਾਧੇ ਬੰਦੀ ਆ, ਨਵੀਂ ਝੋਟੀ ਤੇ ਬਿਲਕੁਲ ਪੁੜੇ ਪੜੇ ਲਵਾਏ ਆ। ਵੀਰ ਦੀ ਗੱਲ ਸੁਣੋ ਵੀ ਜਾਂਦਿਆਂ ਸੂਪੇ, ਅੱਜ ਭਲਕ ਜਿਹੜਾ ਦੋਸਤੋ ਤਿਆਰੀ 'ਚ ਹੀ ਆ, ਠੀਕ ਆ, ਕਿਸੇ ਟਾਈਮ ਵੀ ਸੂ ਸਕਦੀ ਆ। ਤੇ ਆਹ ਕਰੋ ਚੈੱਕ,
ਰੱਖ ਲਈ, ਰੱਖ ਲਾ, ਰੱਖ ਲਾ, ਰੱਖ।
ਰੋਕ ਲਓ, ਚਲੋ ਜੀ। ਬਾਕੀ ਚਾਲ ਢਾਲ ਆ, ਰੰਗ ਢੰਗ ਜਿਹੜੇ ਦੋਸਤੋ ਝੋਟੀ ਦੇ ਕਾਫੀ ਵਧੀਆ, ਠੀਕ ਆ। ਸਫਾਈ ਪੂਰੀ ਆ ਤੇ ਧੁੰਨ ਵਾਲੀ ਆ। ਧੁੰਨ ਵੀ ਵੇਖੋਗੇ ਕੋਈ 4-5 ਇੰਚ ਜਿਹੜਾ ਲੰਬਾ ਧੁੰਨ ਝੋਟੀ ਦੇ ਨਾਰਮਲੀ ਤੁਹਾਨੂੰ ਦਿਸੂਗਾ। ਆ ਕਰੋ ਚੈੱਕ। ਬਾਕੀ ਸਕਿਨ ਵੀ ਜਿਹੜੀ ਆ ਦੋਸਤੋ ਬਿਲਕੁਲ ਐਨ ਬਿਲਕੁਲ ਕਾਗਜ਼ ਵਰਗੀ, ਕਹਿ ਲਈਏ ਵੀ ਪਤਲੀ ਚਮੜੀ ਆ ਝੋਟੀ ਦੀ, ਤੇ ਚੌਰਸ ਹਵਾਨਾ ਹੈਗਾ, ਚੱਡੇ ਦੀ ਬਣਤਰ ਵੇਖੀ ਤਾਂ ਬਿਲਕੁਲ ਚੌਰਸ ਤੇ ਚੰਗੀ ਸੁਥਰੀ ਝੋਟੀ ਆ, ਪਿਆਰੀ ਆ ਝੋਟੀ।
ਉਹ ਲੈ ਜਾਣਾ ਗੋਟ ਤੇ ਬੰਦ।
ਬਾਕੀ ਪਸੰਦ ਆ ਜੂਗੀ ਤੁਹਾਨੂੰ ਸਾਰਿਆਂ ਨੂੰ। ਤੇ ਨਿਸ਼ਾਨ ਭਾਈ ਫਿਰ ਲੈਣ ਦੇਣ ਤੇ ਗੱਲ ਆਉਂਦੀ ਆ ਵੀ ਕਿੰਨੀ ਕੁ ਡਿਮਾਂਡ ਫਿਰ?
ਮੁੱਲ ਤੇ ਸੰਧੂ ਸਾਹਿਬ ਦਾ ਤੋਕੜਾਂ ਵਾਲਾ ਹੀ ਕਰ ਦੇਣਾ।
ਅੱਛਾ,
ਹਾਂ, ਮੁੱਲ ਇਹਦਾ 65,000, 58,000 ਦੀ ਝੋਟੀ ਦੇ ਦੇਣੀ ਆਪਾਂ।
ਹਾਂ ਹਾਂ, 58,000 ਦੀ, ਠੀਕ ਆ ਜੀ।
ਹਾਂਜੀ ਹਾਂਜੀ,
65,000 ਮੁੱਲ ਆ ਦੋਸਤੋ ਤੇ 58,000 ਦੀ ਵੀਰ ਕਹਿੰਦਾ ਵੀ ਝੋਟੀ ਦੇ ਦਾਂਗੇ। ਵੀ ਮੈਨੂੰ ਲੱਗਦਾ ਵੀ ਅੱਜ ਦੇ ਬਾਜ਼ਾਰ ਦੇ ਹਿਸਾਬ ਨਾਲ ਵੀ ਕਾਫੀ ਸਸਤੀ ਹੈ, ਠੀਕ ਆ।
ਬਹੁਤ ਜੀ ਨਾ।
ਤੇ ਝੋਟੀ ਵੀ ਨਾਲੇ ਨਵੀਂ ਆ, ਕੋਈ ਇਹ ਨਹੀਂ ਵੀ ਵੱਡੀਆਂ ਮੱਝਾਂ ਖੋਲਾ ਕੋਈ।
ਜੇ ਅੱਜ ਚਲੋ ਸਾਨੂੰ ਬਿਲਕੁਲ ਭਾਅ ਨਾਲ ਮਿਲੀ ਆ, ਆਪਾਂ ਭਾਅ ਨਾਲ ਦੇ ਦੇਣੀ ਆ।
ਹਾਂ
ਜੇ ਅੱਜ ਵੇਚ ਕੇ ਇਹ ਭਾਅ ਨਾਲ ਬਾਹਰੋਂ ਅਸੀਂ ਲਈਏ, ਸਾਨੂੰ ਵੀ ਨਹੀਂ ਮਿਲਣੀ।
ਹਾਂ ਹਾਂ, ਨਹੀਂ ਮਿਲਣੀ।
ਹਾਂਜੀ,
ਬਾਕੀ ਇਹ ਨਿਸ਼ਾਨ ਭਾਈ ਥਣ ਥੁਣ ਦਾ ਸਾਈਜ਼ ਨੇ ਹੋਰ ਕੱਢ ਆਉਣਾ ਜੇ ਚਵਾਈ ਜਦੋਂ ਹੱਥ ਪੈ ਗਿਆ ਨਾ
ਬਹੁਤ ਸੋਹਣਾ ਚਵਾਈ, ਨੋਕ ਵਾਲਾ ਥਣ, ਬਹੁਤ ਚੰਗਾ ਥਣ ਕੱਢੂਗੀ।
ਦੋਸਤੋ। ਬਾਕੀ ਜਦੋਂ ਚਵਾਈ ਨੂੰ ਹੱਥ ਪੈ ਗਿਆ ਸਟਾਰਟਿੰਗ ਤੋਂ ਤੇ ਬੱਚਾ ਬੁੱਚਾ ਚੁੰਘਣ ਲੱਗ ਪਿਆ, ਥਣ ਪੂਰਾ ਮੁੱਠੀ ਦਾ ਕਰ ਜਾਣਾ ਤਾਂ।
ਬਾਕੀ ਸੀਲ ਠੰਡੀ, ਕੋਈ ਕਰਮ ਵਾਲੀ ਨੂੰ ਕੋਈ ਭਾਰ ਦੀ, ਕੋਈ ਕਿਸੇ ਰਕਮ ਦੀ ਮਾਰੇ ਝੂਲੇ, ਆਪਣੀ ਗਰੰਟੀ ਹੋਊਗੀ।
ਠੀਕ ਹੈ ਨਿਸ਼ਾਨ ਭਾਈ। ਤੇ ਇਹ ਝੋਟੀ ਵੀ ਜਦੋਂ ਪਿਆਰੀ ਝੋਟੀ ਆ, ਬਾਕੀ ਰੇਟ ਬੜਾ ਰੀਜ਼ਨੇਬਲ ਜਿਹਾ ਪ੍ਰਾਈਸ ਆ, ਬਿਲਕੁਲ ਛੋਟਾ ਜਿਹਾ ਰੇਟ ਆ, ਮੁੱਲ ਛੋਟਾ ਜਿਹਾ, ਠੀਕ ਆ।
ਝੋਟੀ ਪੂਰੀ ਆ, ਝੋਟੀ ਝੋਲੀ ਵਾਲੀ ਆ, ਪੂਰੀ ਝੋਟੀ ਆ, ਜੇ ਦੰਦੋਂ ਚੌਗੀ ਆ।
ਝੋਟੀ ਪੂਰੀ ਆ ਬਿਲਕੁਲ।
ਹਾਂਜੀ ਹਾਂਜੀ,
ਮੂੰਹ ਦੰਦੋਂ ਵੀ ਚੌਗੀ। ਲਓ ਵੀ ਦੋਸਤੋ, ਸਿਰਫ 58,000 ਦੇ ਵਿੱਚ 65,000 ਡਿਮਾਂਡ ਆ, 58,000 ਦੇ ਵਿੱਚ ਦਿੱਤੀ ਜਾਣੀ ਆ ਇਹ ਝੋਟੀ, ਠੀਕ ਆ। ਨੀਲੀ ਦਾ ਪੱਖ ਆ ਪੂਰਾ। ਇਸ ਤੋਂ ਬਾਅਦ ਇੱਕ ਵਹਿੜ ਆ ਤੁਹਾਨੂੰ ਦਿਖਾਉਣੇ ਦੋਸਤੋ, ਤਾਜ਼ੀ ਸੂਈ ਸਵਾਈ ਆ ਤੇ ਪੁੱਛ ਲੈਣੀ ਸੂਆ। ਨਿਸ਼ਾਨ ਭਾਈ ਸੂਆ ਕਿੰਨਾ ਹੋਊਗਾ ਇਹਦਾ?
ਇਹ ਵੀਰ ਜੀ ਦੂਜੇ ਸੂਏ ਸੂਈ ਵੱਛੀ ਯਾਰ ਕੀ।
ਹਾਂ, ਅੱਛਾ ਜੀ।
ਹਾਂਜੀ, ਇਹ ਰਾਤ ਦੀ ਸੂਈ ਆ। ਹਾਂਜੀ, ਕੱਲ 4 ਕੁ ਵਜੇ ਸੂਈ ਸੀਗੀ ਤੇ 6 ਕੁ ਵਜੇ ਇਹਨਾਂ ਨੇ ਜੇਰ ਜੂਰ ਪ੍ਰੋਪਰ ਪੈ ਗਈ ਇਹਦੇ।
ਆਹ ਅੱਜ ਮਾਰਨਿੰਗ 6 ਵਜੇ ਜੇਰ ਪੈ ਗਈ ਹੈ, ਰਾਤ ਹੀ ਪੈ ਗਈ ਜੇਰ।
ਨਹੀਂ, ਰਾਤ ਰਾਤ ਪੈ ਗਈ ਜੀ। ਹਾਂਜੀ, ਰਾਤ ਮਤਲਬ ਬੌਲਾ ਦੇ ਥੱਲਿਓਂ 7 ਲੀਟਰ ਹੀ ਹਿਸਾਬ ਨਾਲ ਕੱਢਿਆ।
ਠੀਕ ਹੈ।
ਤੇ ਪਿਛਲੇ ਘਰ ਪਹਿਲਣ ਵੱਛੀ ਨੇ ਇਹਨੇ ਦੁੱਧ ਜਿਹੜਾ 16-17 ਕਿਲੋ ਭਰਿਆ ਤੇ ਐਰਕੀ ਦੁੱਧ 20 ਕਿਲੋ ਰਮਾਨ ਨਾਲ ਹੀ ਦੇ ਜੂ।
ਹਾਂ, ਦੂਜੇ ਸੂਏ 'ਚ।
ਹਾਂਜੀ ਹਾਂਜੀ।
ਹਾਂ, ਬੱਚਾ ਥੱਲੇ ਬੱਚਾ?
ਉਹ ਬੱਚਾ ਆ ਗਿਆ।
ਬੱਚਾ ਤੇ ਗਿੱਲਾ ਨੜੂ ਜਿਹੜਾ ਦੋਸਤੋ ਤੁਸੀਂ ਆ ਵੇਖ ਸਕਦੇ ਹੋ, ਠੀਕ ਆ। ਤੇ ਕੱਲ ਰਾਤ ਸ਼ਾਮੀ ਜਿਹੜੀ ਦੋਸਤੋ ਜੇਰ ਵੀ ਪ੍ਰੋਪਰ ਪਾ ਕੇ ਫ੍ਰੀ ਹੋ ਗਈ ਆ। ਸੋ ਬਾਕੀ ਅਡਰ ਕੁਆਲਿਟੀ ਕਾਫੀ ਖੂਬਸੂਰਤ ਆ ਤੇ ਨੋਕ ਵਾਲਾ ਥਣ, ਦੂਜਾ ਸੂਆ ਤੇ ਥਣ ਚੱਡਾ ਤੁਹਾਨੂੰ ਦਿਖਾ ਦਿੰਨੇ ਆ ਇੱਕ ਵਾਰੀ। ਆ ਫੇਸ ਕੁਆਲਿਟੀ ਵੇਖੋ, ਮਗਰ ਬੱਚਾ ਦੇਖ ਲਓ ਤੇ ਆਹ ਵੇਖੋ ਥਣ ਚੱਡਾ, ਆਹ ਕਰੋ ਚੈੱਕ ਜੀ, ਠੀਕ ਹੈ ਜੀ। ਤੇ ਬਾਕੀ ਕੁਝ ਕੁ ਦੁੱਧ ਚਵਾਈ ਕੀਤੀ ਥੋੜੀ ਬਹੁਤੀ ਬੋਲੇ ਹੁਣ?
7 ਲੀਟਰ ਸਵੇਰੇ ਇਹਦਾ ਮਤਲਬ ਕੱਲ ਸ਼ਾਮੀ ਚੋਇਆ। ਹਾਂਜੀ।
ਕੱਲ ਸ਼ਾਮੀ?
ਕੱਲ ਸ਼ਾਮੀ।
ਅੱਛਾ ਜੀ।
ਹਾਂਜੀ, ਤੇ ਹੁਣ ਸਵੇਰੇ ਮਤਲਬ ਜਿਹੜਾ ਨਾ ਬੱਚੇ ਨੂੰ ਲਿਆ ਕੇ ਸਵੇਰੇ ਫੇਰ ਇਹਦਾ ਮਤਲਬ 4 ਕਿਲੋ ਦੇ ਲਾਗੇ ਬੰਨੇ ਬੋਲਾ ਜਿਹੜਾ ਕੱਢਿਆ।
ਜੀ। ਹਾਂ। ਕਿੰਨੀ ਕੁ ਮਿਲਕ ਕਪੈਸਿਟੀ ਵਾਲੀ ਬਈ ਨਿਸ਼ਾਨ ਐਸਟੀਮੇਟ?
ਵੀਰ ਜੀ, ਇਹ ਥੋੜਾ ਵੀ ਦੁੱਧ ਹੋਵੇ ਤੇ 18 ਕਿਲੋ ਦੁੱਧ ਤੋਂ ਨਹੀਂ ਮਰਦੀ। ਹਾਂਜੀ।
ਠੀਕ ਹੈ। ਬਾਕੀ ਚਵਾਈ ਚੰਗੀ ਨਿਕਲੀ, ਥਣ ਥੁਣ ਭਰਾ ਭਰੂ?
ਬਹੁਤ ਜ਼ਿਆਦਾ ਚੰਗੀ ਜੀ, ਪੋਲੀ ਆਪਾਂ ਚਵਾਈ ਵਿਖਾ ਦੇਣੀ ਆ, ਬਹੁਤ ਹੀ ਜ਼ਿਆਦਾ ਚੰਗੀ ਚਵਾਈ।
ਦਿਖਾਓ ਜੀ, ਦਿਖਾਓ ਜੀ। ਠੀਕ ਆ। ਬਾਕੀ ਕੋਈ ਦੋ ਕੁ ਡੰਗ ਜਿਹੜੀ ਦੋਸਤੋ ਚਵਾਈ ਥੋੜੀ ਥੋੜੀ ਕੀਤੀ ਆ, ਕੋਈ 5-4 ਲੀਟਰ 6 ਲੀਟਰ ਜਿਹੜਾ ਕੱਲ ਸ਼ਾਮੀ ਕੱਢ ਲਿਆ ਸੀਗਾ ਦੁੱਧ ਤੇ ਅੱਜ ਮਾਰਨਿੰਗ ਵੀ ਕੋਈ 4 ਕੁ ਸੇਰ ਕੱਢਿਆ, ਠੀਕ ਆ ਜੀ ਬੌਲਾ। ਤੇ ਚਵਾਈ ਵੀਰ ਕਹਿੰਦਾ ਵੀ ਚੰਗੀ ਸੁਥਰੀ ਚਵਾਈ ਨਿਕਲੀ ਆ। ਬਾਕੀ ਥਣ ਚੱਡਾ ਵੀ ਬਿਲਕੁਲ ਤੁਹਾਨੂੰ ਵਿਖਾ ਦਾਂਗੇ, ਗੈਪ ਗੂਪ ਪੂਰਾ ਵਿੱਚ ਥਣਾਂ ਦੇ ਤੇ ਨੋਕ ਵਾਲਾ ਥਣ ਤਸੱਲੀ ਨਾਲ ਤੋੜ ਕੇ ਦਿਖਾ ਦਿੰਨੇ ਆ। ਤੇ ਜਿਹਦਾ ਵੀ ਵੰਡ ਚ ਆ ਗਈ ਤਸੱਲੀ ਤੁਸੀਂ ਵੀ ਆਪਦੀ ਕਰ ਲਿਓ, ਠੀਕ ਹੈ ਜੀ। ਅਡਰ ਹਵਾਨਾ ਕਾਫੀ ਖੂਬਸੂਰਤ ਆ, ਵੱਡਾ ਚੱਡਾ ਦੋਸਤੋ ਤੇ ਥਣ ਥੁਣ ਪ੍ਰੋਪਰ ਸਪੇਸ ਚੰਗੀ ਆ। ਵੇਖੋ ਕੱਦ ਵੀ ਜਿਹੜਾ ਦੋਸਤੋ ਨਾਰਮਲੀ ਜਿਵੇਂ ਆਪਾਂ ਜੱਜਮੈਂਟ ਕਰ ਸਕਦੇ ਹਾਂ, ਜਿਵੇਂ ਆਪਾਂ ਪੰਜਾਬ ਦੀ ਜਰਸੀ ਇੱਕ ਵਹਿੜ ਲੈ ਲਓ ਵੀ ਪੰਜਾਬ ਦੀ ਜਰਸੀ ਦਾ ਨਾਰਮਲੀ ਕੱਦ ਹੁੰਦਾ ਵੀ ਓਡਾ ਕੱਦ ਜਿਹੜਾ ਇਸ ਵਹਿੜ ਦਾ ਤੁਸੀਂ ਅਕਾਊਂਟ ਕਰ ਸਕਦੇ ਹੋ।
ਪਹਿਲੀ
ਆਹ ਕਰੋ ਚੈੱਕ ਜੀ, ਠੀਕ ਆ। ਪਸ਼ੂ ਆਲਮੋਸਟ ਦੋਸਤੋ ਜਿੰਨੇ ਵੀ ਹੁੰਦੇ ਆ ਸਾਫ ਸੁਥਰੇ ਹੁੰਦੇ ਆ, ਪਰ ਆਪਦੀ ਸਮਝ ਨਾਲ ਬਾਈ ਨਿਸ਼ਾਨ ਲੈਂਦਾ, ਚਾਹੇ ਕਿਸੇ ਵਪਾਰੀ ਵੀਰ ਦੀ ਵੀ ਗੱਲ ਕਰ ਲਈ, ਆਪੋ ਆਪਣੀ ਸਮਝ ਨਾਲ ਖਰੀਦਦਾਰੀ ਹੁੰਦੀ ਆ। ਅੱਗੇ ਜਿਹਨੇ ਪੈਸੇ ਲਾਉਣੇ ਆਪਦੀ ਦੋ ਡੰਗ ਦੀ ਚਵਾਈ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਆਨਲਾਈਨ ਸੌਦਾ ਕਰਨਾ ਤੁਹਾਡੀ ਰਿਸਪੌਂਸਿਬਿਲਟੀ ਆ ਆਪਣੀ। ਤੇ ਨਿਸ਼ਾਨ ਬਾਈ ਹਾਂ ਨਾ ਕਿੰਨੇ ਦੀ ਹੋ ਜੂਗੀ ਤੇ ਡਿਮਾਂਡ ਕੀ ਹੋਊਗੀ ਇਹਦੀ?
ਵੀਰ ਜੀ, ਡਿਮਾਂਡ ਇਹਦਾ ਭਾਵੇਂ 55 ਕਰ ਲਈਏ, 50 ਕਰ ਲਈਏ, 47,000 ਦੀ ਵੱਛੀ ਦੇ ਦਾਂਗੇ।
ਹਾਂਜੀ, 47 ਦੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਰੇਟ ਇਹਦਾ ਵੀ ਜਾਇਜ਼ ਹੀ ਕਰਤਾ।
ਠੀਕ ਹੈ, ਯੈਸ ਨੋ ਹੈ ਜੀ। 47,000 ਦੀ ਭਰਾਵੋ, ਓਨਲੀ 47,000 ਦੀ, ਠੀਕ ਹੈ ਜੀ। ਤੇ 47,000 ਜਿਹੜੀ ਦੋਸਤੋ ਇਸ ਦੀ ਪ੍ਰਾਈਸ ਹੈਗੀ ਆ। ਤੇ ਪ੍ਰਾਈਸ ਰੀਜ਼ਨੇਬਲ ਜਿਹੜੇ ਹੈਗੇ ਆ ਦੋਸਤੋ, ਬਿਲਕੁਲ ਜਿਹੜੇ ਭਾਅ ਪੜਤੇ ਜੈਨੂਅਨ ਨੇ, ਜਾਇਜ਼ ਆ ਬਾਜ਼ਾਰ ਦੇ ਹਿਸਾਬ ਨਾਲ, ਠੀਕ ਹੈ। ਜਰੂਰ ਤੁਸੀਂ ਕੰਟੈਕਟ ਕਰ ਲਿਓ। ਤੇ ਨਿਸ਼ਾਨ ਬਾਈ ਬੋਲ ਕੇ ਨੰਬਰ।
ਹਾਂਜੀ, 94176 37084।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਨਿਸ਼ਾਨ ਸਿੰਘ, ਪਿੰਡ ਬਰਵਾਲਾ ਦੋਸਤੋ, ਚੀਮਾ ਪਿੰਡ ਬਿਲਕੁਲ ਲਾਗੇ ਆ, ਇੱਕ ਪਾਸੇ ਦੁਬਲੀ ਪਿੰਡ ਆ ਤੇ ਪੱਟੀ ਮੋੜ ਵੀ ਤਕਰੀਬਨ ਕੋਈ 4 ਕਿਲੋਮੀਟਰ ਦੀ ਸਾਰੀ ਦੂਰੀ 5 ਦੀ ਹੈਗੀ, ਤਹਿਸੀਲ ਪੱਟੀ ਆ ਦੋਸਤੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।